ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਪਹੁੰਚ ਰਹੇ, ਤੇ ਉਹ ਤਸਵੀਰਾਂ ਨੇ ਜਿੱਥੇ ਉਹਨੂੰ
ਹਾਂ, ਦੂਰੇ ਕਰਾਂਗੇ, ਦੂਰੇ ਕਰਾਂਗੇ।
ਮਹਾਂਪੁਰਸ਼ਾਂ ਵੱਲੋਂ
ਅਰੇ ਟਲਨੇ ਨਹੀਂ ਨਾ ਸਾਡੇ ਵਾਲੇ।
ਸਮੇਤ ਭਾਈ
ਰਾਮਾ ਜੀ, ਇੱਧਰੋਂ ਛੱਡ ਤੋਂ।
ਥੋੜੇ ਕਰ ਲੈਣਾ ਫਿਰ।
ਚੱਲੀ ਭਾਜੀ, ਉਹਨਾਂ ਚਿੰਤਾ ਨਾ ਕਰੋ ਤੁਹਾਨੂੰ।
ਖੁੱਲਾ ਕਰ ਲਈਏ ਆਪਾਂ ਘੇਰਾ, ਆਪਾਂ ਘੇਰਾ ਖੁੱਲਾ ਹੀ ਕਰ ਲਈਏ ਯਾਰ। ਆਪਾਂ
ਲਾਲੀ ਭਾਜੀ। ਸੰਦੀਪ ਤੂੰ ਲਿਆਟ ਦੇ ਉੱਤੇ ਜਾਈ, ਹਨੇਰੇ ਥੋੜੀ ਕਰਨਾ ਸ਼ੂਟ।
ਚਲੋ ਯਾਰ, ਥੋੜਾ ਪਿੱਛੇ ਹੋ ਜਾਓ ਯਾਰ, ਥਾਣੇ ਫੋਟੋ ਕਰ ਲਈਏ ਸਾਰੇ।
ਥੋੜੀ ਆ।
ਮੈਂ ਲੈ ਲਿਆ, ਮੈਂ ਹਰਪ੍ਰੀਤ ਨੂੰ ਫੜਾਇਆ।
ਸਾਰੇ ਇਕੱਠੇ ਕਰ
ਕਰੋ ਮੈਂ ਸਾਹਿਬ, ਕਰੋ ਕਰੋ ਮੈਂ ਸਾਹਿਬ।
ਉਹ ਧਿਆਨ ਇੱਧਰ, ਮੈਂ ਸਾਹਿਬ ਇੱਧਰ ਦੇਖਿਓ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਰੰਗ ਰੋਗਨ ਦੀ ਸੇਵਾ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ। ਇਹ ਸੇਵਾ ਜਿਹੜੀ ਸ਼ੁਰੂ ਕੀਤੀ ਗਈ ਆ, ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਵਾ ਉਹ ਸਤਾਈ ਜਨਵਰੀ ਨੂੰ ਆ ਰਿਹਾ ਵਾ ਤੇ ਉਸ ਦਿਹਾੜੇ ਨੂੰ ਸਨਮੁਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੀ ਜਿੰਨੀ ਵੀ ਇਮਾਰਤ ਹੈ ਸਾਰੀ ਨੂੰ ਰੰਗ ਰੋਗਨ ਕਰਨ ਵਾਸਤੇ, ਇਮਾਰਤ ਦੀ ਖੂਬਸੂਰਤੀ ਵਾਸਤੇ ਜਿਹੜਾ ਵਾ ਇਹ ਸੇਵਾ ਸ਼ੁਰੂ ਕੀਤੀ ਗਈ ਆ। ਤੇ ਇਹ ਸੇਵਾ ਜਿਹੜੀ ਆ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਸਤਾਈ ਜਨਵਰੀ ਦਾ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਸੇਵਾ ਸੰਪੂਰਨ ਹੋ ਜਾਏਗੀ ਤੇ ਮੁਕੰਮਲ ਹੋ ਜਾਏਗੀ।
ਸੰਗਤਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਬਾਬਾ ਜੀ ਤੁਸੀਂ?
ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਆਓ ਬਾਬਾ ਜੀ ਦੇ ਦਰ ਤੇ ਮੱਥਾ ਟੇਕੋ, ਹਾਜ਼ਰੀ ਭਰੋ, ਦਰਸ਼ਨ ਦਿਦਾਰੇ ਕਰੋ ਤੇ ਜੋ ਸੇਵਾਵਾਂ ਚੱਲਦੀਆਂ ਨੇ ਉਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਸਫਲ ਕਰੋ ਆਪਣਾ ਸੇਵਾ।
ਪਹਿਲਾਂ ਵੀ ਬਾਬਾ ਜੀ, ਪਹਿਲਾਂ ਵੀ ਬਹੁਤ ਵਡਮੁੱਲੀ ਸੇਵਾਵਾਂ ਜਿਹੜੀਆਂ ਹੈ ਸਥਾਨ ਵਾਸਤੇ ਕੀਤੀਆਂ ਜਾ ਰਹੀਆਂ।
ਆ
ਅਗਰ ਪਾਰਕਿੰਗ ਦੀ ਗੱਲ ਕਰੀਏ ਤਾਂ ਇਸ ਦੀ ਕਿੰਨੀ ਕੁ ਲੋੜ ਸੀ?
ਇਹ ਬਾਬਾ ਜੀ ਦੇ ਪਾਵਨ ਸਥਾਨ ਤੇ ਤੇ ਦੇਸ਼ ਦੇਸ਼ਾਂਤਰਾਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਆਉਂਦੀਆਂ ਨੇ। ਤਕਰੀਬਨ ਜਿੰਨੀ ਸੰਗਤ ਦਰਬਾਰ ਸਾਹਿਬ ਆਉਂਦੀ ਹੈ ਸਾਰੇ ਬਾਬਾ ਜੀ ਦੇ ਮੱਥਾ ਟੇਕਣ ਵੀ ਆਉਂਦੇ ਨੇ। ਸੰਗਤਾਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਤੋਂ ਦਾਸਾਂ ਨੂੰ ਭਾਵ ਕੇ ਕਾਰ ਸੇਵਾ ਭੂਰੀ ਵਾਲਿਆਂ ਨੂੰ ਇਹ ਸੇਵਾ ਜਿਹੜੀ ਬਖਸ਼ੀ ਹੋਈ ਆ। ਬਹੁਤ ਸਾਰੀ ਜਗ੍ਹਾ ਖਰੀਦ ਕੇ ਕੰਪਲੈਕਸ ਨੂੰ ਖੁੱਲ੍ਹਾ ਕੀਤਾ ਗਿਆ। ਬੜੀ ਵੱਡੀ ਜਿਹੜੀ ਕਾਰ ਪਾਰਕਿੰਗ ਆ ਉਹਦਾ ਨਿਰਮਾਣ ਹੋ ਰਿਹਾ। ਜਿੱਥੇ ਕਾਰ ਪਾਰਕਿੰਗ ਦੀ ਸੇਵਾ ਚੱਲ ਰਹੀ, ਨਿਰਮਾਣ ਹੋਣਾ, ਉੱਥੇ ਬਹੁਤ ਵੱਡਾ ਇੱਕ ਤਿੰਨ ਤੋਂ ਚਾਰ ਮੰਜ਼ਿਲਾ ਲੰਗਰ ਹਾਲ ਦੀ ਵੀ ਇਮਾਰਤ ਬਣਨੀ ਆ ਤੇ ਉਹ ਬਾਬਾ ਜੀ ਦੇ ਪਿਛਲੀ ਸਾਈਡ ਤੇ ਉੱਤੇ ਜਿਹੜਾ ਸਾਰਾ ਪ੍ਰੋਜੈਕਟ ਹੈ ਸੇਵਾ ਦਾ, ਉਹਦੀ ਸੇਵਾ ਜਿਹੜੀ ਆ ਉਹ ਬੜੇ ਜ਼ੋਰਾਂ ਨਾਲ ਚੱਲ ਰਹੀ ਆ।
ਜੀ। ਇਹ ਕਦੋਂ ਤੱਕ ਨਾ ਜਿਹੜੀ ਹੈ ਅ, ਸੇਵਾ ਜਿਹੜੀ ਹੈ ਰੰਗ ਰੋਗਨ ਦੀ ਪੂਰੀ ਹੋ ਜਾਏਗੀ?
ਰੰਗ ਰੋਗਨ ਦੀ ਤੇ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਹੀ ਜਿਹੜੀ ਹੈ ਸੰਪੂਰਨ ਹੋ ਜਾਏਗੀ, ਇਹਨੂੰ ਬਹੁਤਾ ਟਾਈਮ ਨਹੀਂ ਲੱਗੇਗਾ।
ਸੰਗਤ ਆਪੇ ਹੀ ਕਰੇਗੀ
ਹਾਂਜੀ,
ਸੰਗਤਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ, ਜਿਹੜੀ ਕਾਰ ਸੇਵਾ ਚੱਲ ਰਹੀ ਹੈ ਪਾਰਕਿੰਗ ਦੀ, ਹੋਰ ਜਿਹੜੀ ਲੰਗਰ ਘਰਾਂ ਦੀ ਚੱਲ ਰਹੀ ਹੈ, ਉਹਨਾਂ ਵਾਸਤੇ ਸੰਗਤਾਂ ਨੂੰ ਕੋਈ ਕਹਿਣਾ ਚਾਹੁੰਦੇ?
ਜਾਂ ਹੋਰ ਇਸ ਰੰਗ
ਸੰਗਤਾਂ ਨੂੰ ਇਹੋ ਬੇਨਤੀ ਕਰਦਾ ਕਿ ਇੱਥੇ ਮਟੀਰੀਅਲ ਦੀ ਲੋੜ ਹੈ, ਸਾਨੂੰ ਪੈਸਾ ਨਾ ਦਿਓ ਲਿਆ ਕੇ।
ਹੂੰ
ਜੇ ਰੰਗ ਰੋਗਨ ਸ਼ੁਰੂ ਹੋਇਆ ਤੇ ਰੰਗ ਰੋਗਨ ਲਿਆ ਕੇ ਦਿਓ, ਜੇ ਪਿੱਛੇ ਬਿਲਡਿੰਗਾਂ ਬਣ ਰਹੀਆਂ ਨੇ ਤੇ ਆਪਣਾ ਬਣਦਾ ਹਿੱਸਾ ਭਾਵੇਂ ਇੱਕ ਬੋਰੀ ਸੀਮੈਂਟ ਦੀ ਲਿਆਓ ਤੇ ਭਾਵੇਂ ਇੱਕ ਲੈਂਥ ਜਿਹੜੀ ਹੈ ਸਰੀਏ ਦੀ ਲਿਆਓ। ਅਸੀਂ ਸਾਰੇ ਸਾਈਜ਼ ਜਿਹੜੇ ਨੇ ਉਹ ਇੱਥੇ ਬੋਰਡ ਲੱਗੇ ਹੋਏ ਨੇ, ਪੜ੍ਹ ਕੇ ਵੇਖ ਕੇ ਤੇ ਸੰਗਤਾਂ ਆਪਣੇ ਆਪ ਲਿਆ ਕੇ ਸੇਵਾ ਕਰ ਸਕਦੀਆਂ ਨੇ। ਜਿਨ੍ਹਾਂ ਪ੍ਰੇਮੀਆਂ ਦੀ ਸ਼ਹੀਦਾਂ ਦੇ ਪ੍ਰਤੀ ਆਸਥਾ ਵਾ, ਉਹ ਕਮਾਈ ਨੂੰ ਸਫਲ ਕਰਨ ਵਾਸਤੇ ਇੱਥੇ ਬਣਦਾ ਮਟੀਰੀਅਲ ਯੋਗ ਲਿਆ ਕੇ ਦਿਓ ਤਾਂ ਕਿ ਇਮਾਰਤਾਂ ਦੀ ਉਸਾਰੀ ਜਿਹੜੀ ਹੈ ਛੇਤੀ ਤੋਂ ਛੇਤੀ ਮੁਕੰਮਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਹੋਏਗੀ ਜੀ ਅ, ਅ, ਸੇਵਾ ਜਿਹੜੀ ਹੈ ਵਾਲੀ, ਅ,